ਦੁਨੀਆ ਦੇ ਵਿੱਚ ਵੱਡਾ ਕੌਣ ਆ? ਪਾਤਸ਼ਾਹ ਦੀ ਬਾਣੀ ਪੜ੍ਹਦੇ ਆ ਨਾ, ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ। ਅਸਲ ਦੇ ਵਿੱਚ ਕੌਣ ਵੱਡਾ? ਦੁਨੀਆ ਦੀ ਨਿਗਾਹ 'ਚ ਤਾਂ ਆਪਾਂ ਨੂੰ ਪਤਾ ਲੱਗ ਗਿਆ ਨਾ ਵੱਡਾ ਕੌਣ ਆ। ਜਿਹਦੇ ਕੋਲ ਚਾਰ ਪੈਸੇ ਨੇ, ਸਮਾਜ ਉਹਨਾਂ ਨੂੰ ਵੱਡਾ ਕਹਿੰਦਾ। ਕੌਣ ਵੱਡਾ? ਮਾਇਆ ਵਡਿਆਈ। ਤੇ ਜਿਨ੍ਹਾਂ ਨੂੰ ਸਮਾਜ ਵੱਡਾ ਕਹਿੰਦਾ, ਸ਼ਾਇਦ ਉਹਨਾਂ ਦੀਆਂ ਗੋਲੀਆਂ ਨੇ ਤਾਂ ਸ਼ੁਭਕਰਨ ਵਰਗੇ ਅੱਜ ਤੱਕ ਪਤਾ ਨਹੀਂ ਕਿੰਨੇ ਕੁ ਨੌਜਵਾਨ ਕਤਲ ਕਰ ਦਿੱਤੇ ਨੇ। ਉਹਨਾਂ ਦਾ ਵੱਡਪਣ ਇੱਥੋਂ ਤੱਕ ਹੀ ਹੈ। ਪਰ ਗੁਰਮਤ, ਗੁਰਬਾਣੀ ਇਹ ਗੱਲ ਸਮਝਾ ਰਹੀ ਹੈ, ਦਰਅਸਲ ਉਹ ਨਹੀਂ ਵੱਡੇ। ਕੌਣ ਵੱਡਾ? ਸਰੀਰ ਨਹੀਂ ਵੱਡਾ, ਦਰਅਸਲ ਉਹਨਾਂ ਕੋਲੇ ਚਾਰ ਛਿੱਲੜ ਨੇ, ਉਹ ਤਾਂ ਵੱਡੇ ਕਹਾ ਰਹੇ ਨੇ। ਤੇ ਜਿਹੜੀ ਉਹਨਾਂ ਦੀ ਵਡੱਪਣ, ਉਹ ਉਹਨਾਂ ਦੀ ਇਉਂ ਕਹਿ ਲੋ ਆਤਮਿਕ ਮੌਤ ਆ। ਉਹਨਾਂ ਦਾ ਵੱਡਪਣ, ਉਹਨਾਂ ਦਾ ਵੱਡਾਪਣ, ਉਹ ਆਤਮਿਕ ਤਲ ਤੇ ਉਹਨਾਂ ਨੂੰ ਖਤਮ ਕਰ ਚੁੱਕਿਆ ਹੈਗਾ। ਉਹ ਜਿਉਂਦੀਆਂ ਲੋਥਾਂ ਨੇ ਜਿਨ੍ਹਾਂ ਦੀ ਗੋਲੀ ਦਾ ਸ਼ਿਕਾਰ ਇਹ ਨੌਜਵਾਨ ਹੋਇਆ, ਕਾਕਾ ਸ਼ੁਭਕਰਨ ਸਿੰਘ। ਪਰ ਇੱਕ ਉਹ ਇਨਸਾਨ ਜਿਹੜਾ ਸਰੀਰ ਕਰਕੇ ਇੱਥੋਂ ਚਲਾ ਗਿਆ, ਭਾਵੇਂ 22-23 ਸਾਲ ਦੀ ਉਮਰ ਵਿੱਚ ਸਾਡੇ ਤੋਂ ਉਹ ਵਿਛੜ ਗਏ, ਪਰ ਉਹ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੇ। ਵੱਡਾ ਕੌਣ ਆ? ਬਾਬੇ ਨੇ ਇਹੀ ਗੱਲ ਫਰਮਾਈ ਆ ਕਿ ਦਰਅਸਲ ਆ ਵੱਡਾ ਸੋ ਵੱਡਾ ਜਿਨ ਰਾਮ ਲਿਵ ਲਾਈ, ਜਿਨ੍ਹਾਂ ਦਾ ਧਿਆਨ, ਜਿਨ੍ਹਾਂ ਦੀ ਅੰਦਰ ਦੀ ਬਿਰਤੀ ਸਚਿਆਰੇ ਕੰਮਾਂ ਪ੍ਰਤੀ, ਦੀਨ ਪ੍ਰਤੀ, ਆਪਣੇ ਹੱਕਾਂ ਪ੍ਰਤੀ, ਇਸ ਕੌਮ ਦੇ ਲਈ ਆਪਣਾ ਸਰੀਰ ਲੇਖੇ ਲਾ ਦੇਣ, ਤੇ ਉਹ ਦਰਅਸਲ ਦੁਨੀਆ ਦੇ ਵਿੱਚ ਵੱਡੇ ਹੁੰਦੇ ਨੇ। ਬੇਸ਼ੱਕ ਇਹ ਗੱਲ ਕਲੀਅਰ ਆ ਵੀ ਕਾਕਾ ਸ਼ੁਭਕਰਨ ਸਿੰਘ ਸਾਡੇ ਵਿੱਚ ਅੱਜ ਦੇ ਇਸ ਦੁਨੀਆ ਦੇ ਰੋਹ ਨੂੰ, ਇਸ ਦੁਨੀਆ ਦੇ ਇਕੱਠ ਨੂੰ, ਆਪਣੀ ਉਹ ਵਡਿਆਈ ਨੂੰ, ਆਪਣੀ ਉਹ ਪ੍ਰਭਤਾ ਨੂੰ ਨਹੀਂ ਵੇਖ ਰਹੇ, ਪਰ ਚੇਤੇ ਰੱਖਿਓ, ਇਹ ਉਹਨਾਂ ਨੂੰ ਅੱਜ ਦੀ ਸ਼ਰਧਾਂਜਲੀ ਸਦਾ ਲਈ ਅਮਰ ਰੱਖੇਗੀ। ਤਾਈਓ ਮਾਲਕ ਨੇ ਕਿਹਾ ਨਾ, ਕੌਣ ਵੱਡਾ? ਮੇਰੇ ਵਰਗੇ ਕੋਲੇ ਚਾਰ ਪੈਸੇ ਆ ਜਾਂਦੇ ਨੇ, ਸੱਚ ਜਾਣਿਓ ਉਹ ਦੁਨੀਆ ਨੂੰ ਬੇਵਕੂਫ ਸਮਝਣ ਲੱਗ ਜਾਂਦਾ। ਜਿਹੜੇ ਦੁਨੀਆ ਨੂੰ ਬੇਵਕੂਫ ਸਮਝਦੇ ਨੇ, ਫਿਰ ਉਹੀ ਗੋਲੀਆਂ ਚਲਾਉਂਦੇ ਆ ਨਾ, ਹਉਮੈ ਹੰਕਾਰ ਦੇ ਵਿੱਚ ਫਸ ਕੇ। ਤੇ ਸੱਚ ਜਾਣਿਓ ਪਿਆਰ ਵਾਲਿਓ, ਬਾਬੇ ਦੀ ਬਾਣੀ ਦਾ ਉਪਦੇਸ਼ ਉਹਨਾਂ ਦੇ ਥੱਪੜ ਮਾਰਦਾ, ਰਹਿੰਦੀ ਦੁਨੀਆ ਤੱਕ ਥੱਪੜ ਵੱਜਦੇ ਰਹਿਣਗੇ। ਔਰੰਗਜ਼ੇਬ ਕਹਿੰਦਾ ਸੀ, ਮੇਰੇ ਵਰਗਾ ਕੋਈ ਨਹੀਂ, ਸ਼ਾਇਦ ਮੈਂ ਗੁਰੂ ਨੂੰ, ਗੁਰੂ ਦੇ ਬੱਚਿਆਂ ਨੂੰ, ਗੁਰੂ ਦੇ ਪਰਿਵਾਰ ਨੂੰ ਖਤਮ ਕਰਕੇ ਵੱਡਾ ਬਣ ਜਾਵਾਂਗਾ, ਪਰ ਨਹੀਂ, ਅੱਜ ਔਰੰਗਜ਼ੇਬ ਵਰਗਿਆਂ ਦੀਆਂ ਕਬਰਾਂ ਤੇ ਲੋਕ ਥੁੱਕਦੇ ਪਏ ਨੇ, ਪਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰਾਂ ਨੂੰ, ਕਲਗੀਆਂ ਵਾਲੇ ਨੂੰ, ਕਲਗੀਆਂ ਵਾਲੇ ਦੇ ਪ੍ਰਾਣਾਂ ਤੋਂ ਪਿਆਰੇ ਗੁਰਸਿੱਖਾਂ ਨੂੰ, ਉਹਨਾਂ ਨੌਜਵਾਨਾਂ ਨੂੰ ਲੋਕ ਅੱਜ ਯਾਦ ਕਰਦੇ ਨੇ। ਉਹਨਾਂ ਦੀਆਂ ਰਹਿੰਦੀ ਦੁਨੀਆ ਤੱਕ ਯਾਦਾਂ ਮਨਾਈਆਂ ਜਾਣਗੀਆਂ ਜਿਨ੍ਹਾਂ ਨੇ ਦੀਨ ਦੇ ਲਈ ਕੁਝ ਕੀਤਾ। ਫਿਰ ਪਾਤਸ਼ਾਹ ਨੇ ਬਖਸ਼ਿਸ਼ ਕੀ ਕੀਤੀ ਆ? ਵੱਡਾ ਹੋਆ ਦੁਨੀਦਾਰ, ਪਰ ਮਾਲਕ ਦੀ ਨਿਗਾਹ 'ਚ ਵੱਡੇ ਨਹੀਂ। ਮਾਲਕ ਦੀ ਨਿਗਾਹ 'ਚ, ਰੱਬ ਦੀ, ਪਰਮੇਸ਼ਰ ਦੀ ਨਿਗਾਹ 'ਚ ਗਲ ਸੰਗਲ ਘੱਤ ਚਲਾਇਆ। ਉਹਨਾਂ ਦੇ ਗਲ ਵਿੱਚ ਇੱਕ ਉਹ ਪਟਾ ਪਿਆ ਵਿਆ, ਇੱਕ ਉਹ ਸੰਗਲ ਪਿਆ ਵਿਆ। ਸੱਚ ਜਾਣਿਓ, ਉਹ ਸੰਗਲ ਕਿਸ ਰੂਪ 'ਚ ਆ? ਕਦੇ ਕਿੱਧਰ ਨੂੰ, ਕਦੇ ਕਿੱਧਰ ਨੂੰ ਉਹ ਗੁਲਾਮੀ ਦਾ ਸੰਗਲ ਉਹਨਾਂ ਨੂੰ ਖਿੱਚੀ ਫਿਰਦਾ। ਬੇਸ਼ੱਕ ਉਹ ਆਪਣੇ ਆਪ ਨੂੰ ਆਜ਼ਾਦ ਮੰਨਦੇ ਹੋਣ, ਪਰ ਆਜ਼ਾਦ ਨਹੀਂ ਹਨ। ਇਹ ਗੱਲ ਚੇਤੇ ਰੱਖਿਓ, ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਦਰ ਅਸਲ ਉਹੀ ਇਸ ਦੁਨੀਆ ਤੇ ਮਹਾਨ ਨੇ ਜਿਨ੍ਹਾਂ ਨੇ ਦੁਨੀਆ ਦੇ ਲਈ, ਦੀਨ ਦੇ ਲਈ ਕੁਝ ਭਲੇ ਦਾ ਕੰਮ ਕੀਤਾ। ਉਹ ਭਲੇ ਦਾ ਕੰਮ ਬੇਸ਼ੱਕ ਜਨਮ ਤੋਂ ਲੈ ਕੇ ਮੌਤ ਤੱਕ, ਸਰੀਰਕ ਤਲ ਤੇ ਇਸ ਸਰੀਰ ਨੂੰ ਛੱਡਣ ਤੱਕ ਬੰਦੇ ਦੀ ਜ਼ਿੰਦਗੀ ਦਾ ਕਰਮ, ਬਹੁਤੇ ਵਾਰੀ ਅਸੀਂ ਵੇਖਦੇ ਆਂ ਵੀ ਨਹੀਂ ਯਾਰ, ਇਹਦੀ ਜ਼ਿੰਦਗੀ 'ਚ ਕੋਈ ਭਲਾ ਕਰਮ ਤਾਂ ਹੈ ਨਹੀਂ। ਪਰ ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਮਾਲਕ ਕਹਿੰਦਾ ਕੋਈ ਪਤਾ ਨਹੀਂ, ਜਿਹੜਾ ਕੱਲ ਅਜਾਮਲ ਦੇ ਰੂਪ ਵਿੱਚ ਸੀ, ਪਰ ਜਦੋਂ ਉਹ ਪਰਮੇਸ਼ਰ ਨਾਲ ਜੁੜ ਗਿਆ, ਉਹ ਅਕਾਲ ਪੁਰਖ ਵਾਹਿਗੁਰੂ ਨਾਲ ਉਹਦਾ ਧਿਆਨ ਜੁੜ ਗਿਆ, ਪਰ ਐਟ ਏ ਟਾਈਮ ਉਹਦੇ ਜੁੜੇ ਹੋਏ ਧਿਆਨ ਨੇ ਪਰਮਾਤਮਾ ਦੇ ਨਾਲ ਜੁੜ ਕੇ ਸਦਾ ਲਈ ਦੁਨੀਆ ਤੋਂ ਹਮੇਸ਼ਾ ਦੇ ਲਈ ਸ਼ਾਬਾਸ਼ ਖੱਟ ਲਈ। ਭਾਵੇਂ ਉਹਦਾ ਪਿਛੋਕੜ ਪਾਪੀ ਆ, ਅਜਾਮਲ ਪਾਪੀ ਜੱਗ ਜਾਣੈ, ਪਰ ਜਦੋਂ ਸਰੀਰਕ ਅੰਤ ਹੋਇਆ ਨਾ, ਉਸ ਟਾਈਮ ਤੇ ਪਰਮੇਸ਼ਰ ਪਰਮਾਤਮਾ ਨੂੰ ਯਾਦ ਕੀਤਾ, ਉਹਦੇ ਨਾਲ ਆਪਣਾ ਧਿਆਨ ਜੋੜਿਆ, ਪਰ ਉਹਦਾ ਮਰਨਾ ਸਹਿਲਾ ਮਰਨਾ ਬਣ ਗਿਆ, ਉਹਦਾ ਮਰਨਾ ਦੁਨੀਆ ਤੇ ਮਹਾਨ ਬਣ ਗਿਆ, ਉਹਦਾ ਮਰਨਾ guru granth sahib di bani ਵਿੱਚ ਨਾਮ ਲਿਖਵਾ ਗਿਆ। ਸੱਜਣ ਠੱਗ ਭਾਵੇਂ ਦੁਨੀਆ ਵਿੱਚੋਂ ਨੇ ਬਹੁਤ ਜ਼ਿਆਦਾ ਠੱਗੀਆਂ ਮਾਰੀਆਂ ਨੇ, ਪਰ ਪਿਆਰ ਵਾਲੋ ਚੇਤੇ ਰੱਖਿਓ, ਅੰਤ ਗੁਰੂ ਨਾਲ ਜੁੜ ਕੇ ਹੋਇਆ।
ਜਿਹੜਾ ਅੰਤ ਗੁਰੂ ਨਾਲ ਜੁੜ ਕੇ ਹੋਇਆ ਨਾ, ਫਿਰ ਵਾਹਿਗੁਰੂ ਭਲਾ ਕਰੇ, ਉਹ ਦੁਨੀਆ ਦੇ ਵਿੱਚ ਕਦੇ ਵੀ ਖਤਮ ਨਹੀਂ ਹੁੰਦੇ, ਉਹ ਦੁਨੀਆ ਦੇ ਵਿੱਚ ਸਦਾ ਅਮਰ ਰਹਿੰਦੇ ਨੇ, ਜਿਉਂਦੇ ਰਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਆਪਾਂ ਬਹੁਤ ਵਾਰੀ ਇਹ ਸ਼ਬਦ ਪੜ੍ਹੇ ਨੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ। ਆ ਗੱਲ ਵੱਲ ਧਿਆਨ ਦਿਓ। ਕਹਿੰਦੇ ਦਰ ਅਸਲ ਉਹ ਮਰਿਆ ਹੋਇਆ ਜਿਹੜਾ ਇਨਸਾਨ ਪਰਮਾਤਮਾ ਨੂੰ ਟੁੱਟ ਚੁੱਕਿਆ ਹੈਗਾ। ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਭਾਵੇਂ ਬੰਦੇ ਕੋਲ ਪੰਜੇ ਗੁਣ ਹੋਣ, ਅਤੀ ਸੁੰਦਰ ਵੀ ਹੋਵੇ, ਬਹੁਤ ਜ਼ਿਆਦਾ ਉੱਚੀ ਕੁਲ ਦੇ ਵਿੱਚ ਪੈਦਾ ਹੋਇਆ ਹੋਵੇ, ਚਤਰ ਬਹੁਤ ਹੋਵੇ, ਚਲਾਕ ਬਹੁਤ ਹੋਵੇ, ਤੇ ਪਰ ਪਿਆਰ ਵਾਲਿਓ, ਚਲਾਕ ਬਹੁਤ, ਅਤੀ ਸੁੰਦਰ, ਉੱਚੀ ਕੁਲ ਚ ਪੈਦਾ ਹੋਇਆ, ਤੇ ਪਰ ਅਗਲੀ ਗੱਲ ਕੀ ਕਹੀ ਆ? ਮੁਖ ਦੇ ਵਿੱਚ ਗਿਆਨ ਵੀ ਹੋਵੇ। ਇੱਕ ਤਾਂ ਦਿਲ 'ਚ ਗਿਆਨ ਆ ਨਾ, ਸ਼ੁਭ ਗਿਆਨ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਗਿਆਨ ਆ। ਤੇ ਮੁਆਫ ਕਰਨਾ, ਗੱਲ ਚੇਤੇ ਰੱਖੋ, ਕਈ ਵਾਰ ਦੁਨੀਆ ਆਪਣੀ ਚਲਾਕੀ ਨੂੰ ਗਿਆਨ ਮੰਨ ਲੈਂਦੀ ਆ। ਕਈ ਵਾਰ ਕਾਂ ਬਿਰਤੀ ਦਾ ਮਨੁੱਖ ਆਪਣੀ ਕਾਂ ਬਿਰਤੀ ਨੂੰ, ਆਪਣੀ ਚਲਾਕ ਬਿਰਤੀ ਨੂੰ ਸਿਆਣਪ ਮੰਨ ਬਹਿੰਦਾ ਭੁਲੇਖੇ ਦੇ ਵਿੱਚ, ਪਰ ਉਹ ਸਿਆਣਪ ਨਹੀਂ ਹੁੰਦੀਗੀ। ਸਿਆਣਪ ਕੀ ਆ? ਸਿਆਣਪ ਇਹ ਆ, ਜੇ ਗੱਲ ਨੂੰ ਸਮਝਿਆ ਜਾਵੇ, ਜੇ ਗੱਲ ਨੂੰ ਸਮਝਾਇਆ ਜਾਵੇ। ਪਰ ਚਲਾਕੀ ਬਿਰਤੀ ਨੇ ਕਿੱਥੋਂ ਤੱਕ ਗੱਲਾਂ ਭੇਜਤੀਆਂ, ਉਹ ਤੁਹਾਡੇ ਸਾਹਮਣੇ ਆ। ਚਲਾਕੀਆਂ ਨਹੀਂ ਭੇਜੀਆਂ ਨਾ, ਕੰਡਿਆਲੀਆਂ ਤਾਰਾਂ, ਵੱਡੇ ਵੱਡੇ ਬੰਨ, ਵੱਡੇ ਵੱਡੇ ਪਿੱਲਰ ਕੱਢ ਦਿੱਤੇ, ਹੱਦਾਂ ਬਣਾ ਦਿੱਤੀਆਂ, ਉਹ ਸਿਰਫ ਚਲਾਕੀਆਂ ਨੇ। ਪਰ ਜੇ ਸਿਆਣਪ ਹੋਵੇ ਨਾ, ਤੇ ਪਿਆਰ ਵਾਲੋ ਚੇਤੇ ਰੱਖਿਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਨਾ ਜਿਹੜਾ, ਇੱਕ ਵਾਰ ਇਹਨਾਂ ਲੋਕਾਂ ਨੂੰ ਪੜ੍ਹ ਲੈਣਾ ਚਾਹੀਦਾ ਕਿਹੋ ਜਿਹਾ ਰਾਜ ਸੀ, ਉਹਨਾਂ ਦੀ ਬਿਰਤੀ, ਉਹਨਾਂ ਦਾ ਸਚਿਆਰਾਪਣ ਕਿਹੋ ਜਿਹਾ ਸੀ। ਪਰ ਨਹੀਂ, ਦਰਅਸਲ ਇਹ ਚਲਾਕੀਆਂ ਕਰਕੇ ਦੁਨੀਆ ਨੂੰ ਹਰਾਉਣਾ ਚਾਹੁੰਦੇ ਨੇ, ਖਾਸ ਕਰਕੇ ਸਿੱਖਾਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ। ਪਰ ਪਿਆਰ ਵਾਲੋ ਚੇਤਾ ਰੱਖਿਓ, ਚਲਾਕ ਬਿਰਤੀ ਔਰੰਗਜ਼ੇਬ ਦੀ ਨੇ ਗੁਰੂ ਨੂੰ ਤਾਂ ਕੀ ਖਰੀਦਣਾ ਸੀ, ਗੁਰੂ ਨੂੰ ਤਾਂ ਕੀ ਹਰਾਉਣਾ ਸੀ। ਕਿਸੇ ਗੁਰੂ ਦੇ ਇੱਕ ਸਿੱਖ ਦਾ ਐਸਾ ਜੀਵਨ ਨਹੀਂ ਤੁਸੀਂ ਪੜ੍ਹਿਆ ਸੁਣਿਆ ਹੋਵੇਗਾ ਜਿਹੜਾ ਔਰੰਗਜ਼ੇਬ ਅੱਗੇ ਹਰ ਗਿਆ ਹੋਵੇ। ਚਲਾਕ ਬਿਰਤੀ, ਤਾਈਓ ਗੁਰੂ ਸਾਹਿਬ ਨੇ ਕਿਹਾ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਪਰ ਦਰਅਸਲ ਪੰਜੇ ਗੁਣ ਨੇ, ਪਰ ਇੱਕ ਗੁਣ ਨਹੀਂ ਹੈ। ਉਹ ਕਿਹੜਾ? ਉਹਦੀ ਪ੍ਰੀਤ ਨਹੀਂ ਹੈ ਰੱਬ ਦੀ। ਉਹ ਰੱਬ ਵਾਲੇ ਕੰਮ ਸਾਰੇ ਆਪ ਕਰਨੇ ਚਾਹੁੰਦਾ, ਰੱਬ ਨੂੰ ਪਾਸੇ ਕਰਨਾ ਚਾਹੁੰਦਾ, ਪਰ ਇਹ ਬਹੁਤ ਵੱਡਾ ਭੁਲੇਖਾ। ਤੁਸੀਂ ਸੋਚੋਗੇ ਰੱਬ ਨੂੰ ਕਿਵੇਂ ਪਾਸੇ ਕਰਨਾ ਚਾਹੁੰਦਾਗਾ? ਅੱਜ ਤੱਕ ਸਾਡਾ ਸਮਾਜ, ਸਾਡੀ ਦੁਨੀਆ, ਸਾਡਾ ਇਹ ਜਗਤ, ਇਹ ਗੱਲ ਤਾਂ ਸਾਡੀ ਜ਼ੁਬਾਨ ਤੇ ਹੈ ਨਾ, ਅੰਨਦਾਤਾ। ਪਰਮੇਸ਼ਰ ਪਰਮਾਤਮਾ ਸਭ ਨੂੰ ਦਾਤਾਂ ਦਿੰਦਾ। ਪਰਮੇਸ਼ਰ ਪਰਮਾਤਮਾ ਨੇ ਹਰ ਇੱਕ ਚੀਜ਼ ਆਪ ਪੈਦਾ ਕੀਤੀ ਆ, ਪਰ ਵਾਹਿਗੁਰੂ ਭਲਾ ਕਰੇ, ਰਸਤੇ ਦੇ ਵਿੱਚ ਉਹਨੇ ਇੱਕ ਉਸ ਮਨੁੱਖ ਨੂੰ ਪਾਇਆ, ਸੰਨ ਚ ਪਾਇਆ। ਕਿਸ ਮਨੁੱਖ ਨੂੰ? ਜਿਸ ਮਨੁੱਖ ਨੇ ਦੁਨੀਆ ਦੇ ਲਈ ਭਲੇ ਦੇ ਕੰਮ ਕੀਤੇ, ਅੰਨ ਉਗਾਇਆ। ਅੰਨ ਉਗਾਉਣਾ ਹੈ, ਆਪਣੇ ਸਮਾਜ ਦੇ ਵਿੱਚ ਭਲੇ ਦੇ ਕੰਮ ਕਰਨੇ ਨੇ, ਉਹਨੂੰ ਰਸਤੇ 'ਚ ਉਹਨੂੰ ਸੰਨ 'ਚ ਪਾ ਕੇ ਤੇ ਉਹਨੂੰ ਆਪਣੇ ਵਾਲਾ ਨਾਮ ਦੇ ਦਿੱਤਾ, ਅੰਨ ਉਗਾਉਣ ਵਾਲਾ ਅੰਨਦਾਤਾ। ਤੇ ਹੁਣ ਪਿਆਰ ਵਾਲਿਓ ਚੇਤਾ ਰੱਖਿਓ, ਇਹ ਏਦੂੰ ਵੱਡੀ ਚਲਾਕੀ ਕੀ ਹੋ ਸਕਦੀ ਆ? ਦਾਤੇ ਨੂੰ ਪਾਸੇ ਕਰਕੇ, ਅੰਨ ਪਲੱਸ ਦਾਤਾ, ਅੰਨ ਦਾਤੇ ਨੂੰ ਪਾਸੇ ਕਰਕੇ ਇਹ ਦੁਨੀਆ ਜਿੱਤਣੀ ਚਾਹੁੰਦੀ ਆ। ਇਹ ਸਰਕਾਰ ਦੁਨੀਆ ਨਹੀਂ ਜਿੱਤ ਸਕਦੀ, ਭਾਵੇਂ ਅੱਜ, ਭਾਵੇਂ ਕੱਲ, ਭਾਵੇਂ ਪਰਸੋਂ ਹੋਵੇ, ਪਰ ਜਦੋਂ ਨੂੰ ਜਿੱਤਣਾ ਚਾਹਣਗੇ ਉਦੋਂ ਨੂੰ ਖੁਦ ਖਤਮ ਹੋ ਜਾਣਗੇ, ਉਦੋਂ ਨੂੰ ਖੁਦ ਖਤਮ ਹੋ ਜਾਣਾ ਇਹਨਾਂ ਨੇ। ਇਹ ਭੁਲੇਖਾ ਗਾ। ਔਰੰਗਜ਼ੇਬ ਵੀ ਸੋਚਦਾ ਸੀ ਅੱਜ, ਕੱਲ, ਪਰਸੋਂ, ਪਰ ਉਹਦੀ ਪਰਸੋਂ ਨਹੀਂ ਆਈ, ਉਹਦੀ ਕੱਲ ਨਹੀਂ ਆਏਗੀ। ਆਖਰਕਾਰ ਆਪਾਂ ਨੂੰ ਪਤਾ ਦੁਨੀਆ ਚੋਂ ਖਤਮ ਹੋ ਗਿਆ। ਜਹਾਂਗੀਰ ਬਾਦਸ਼ਾਹ ਵਰਗੇ ਦੁਨੀਆ ਚੋਂ ਖਤਮ ਹੋ ਗਏ, ਸਿਕੰਦਰ ਵਰਗੇ ਦੁਨੀਆ ਚੋਂ ਖਤਮ ਹੋ ਗਏ, ਰਾਵਣ ਵਰਗੇ ਦੁਨੀਆ ਚੋਂ ਖਤਮ ਹੋ ਗਏ। ਪਿਆਰ ਵਾਲਿਓ, ਪਰ ਜਿਹੜੀਆਂ ਉਹਨਾਂ ਦੀਆਂ ਬਿਰਤੀਆਂ ਸੀ ਉਹਨਾਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੇਗੇ।